ਆਪਾਂ ਬਹੁਤ ਸਾਰੇ ਪੈਸੇ ਖਰਚ ਕੇ ਦੁਬਈ ਜਾਂਦੇ ਆ, ਪਰ ਜੋ ਦੁਬਈ ਹੈ ਉਹ ਇਹਨਾਂ ਨੇ ਇੱਥੇ ਹੀ ਲੈ ਆਂਦਾ ਹੋਇਆ।
ਲੁਧਿਆਣੇ ਆਓ, ਘੁੰਮੋ, ਇੱਥੇ ਸਭ ਕੁਝ ਮਿਲਦਾ। ਦੁਬਈ ਦੁਬਈ ਸਾਰਾ ਇੱਧਰ ਹੀ ਘੁੰਮੋ ਆ ਕੇ।
ਬਹੁਤ ਸੋਹਣਾ ਲੱਗਿਆ ਹੈ, ਝੂਲੇ ਵੀ ਬਹੁਤ, ਬੱਚੇ ਬਹੁਤ ਇੰਜੋਏ करते हैं, ਸਾਰੇ ਬੱਚਿਆਂ ਨੇ ਬਹੁਤ ਇੰਜੋਏ।
बहुत अच्छा लग रहा है। हम चाहते हैं कि ये चीज़ें और भी बढ़े लुधियाना में। अच्छा है, मज़ा आ रहा है।
ਘੱਟ ਪੈਸਿਆਂ 'ਚ ਕਾਫੀ ਇੰਜੋਏਫੁਲ ਹੈਗਾ। ਗਰਮੀਆਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਲਈ ਕਾਫੀ ਇੰਜੋਏਫੁਲ ਰਹੇਗਾ ਜੀ। ਮਹਾਮਾਈ ਦਾ ਦਰਬਾਰ ਹੈ, ਦੇਖੋ ਹਰ ਬੰਦੇ ਦੀ ਜੇਬ ਅਫੋਰਡ ਕਰਦੀ ਹੈ, ਬੰਦਾ ਨਹੀਂ ਜਾ ਸਕਦਾ, ਪਰ ਇੱਦਾਂ ਵਧੀਆ ਸਿਸਟਮ ਬਣਿਆ ਹੋਇਆ, ਆਰਾਮ ਨਾਲ ਬੰਦਾ ਜਾਏ, ਮੱਥਾ ਟੇਕੇ। ਬੱਚਿਆਂ ਲਈ ਸਿਸਟਮ ਬਹੁਤ ਕੋਸਟਲੀ, ਕਈ ਬਹੁਤ ਜਗ੍ਹਾ ਕੋਸਟਲੀ ਲੱਗ ਜਾਂਦਾ ਹੈ, ਪਰ ਕਾਫੀ ਰੇਟ ਘੱਟ ਰੇਟਾਂ 'ਤੇ ਕਾਫੀ ਇੰਜੋਏਫੁਲ ਹੈਗਾ।
ਜਿਹੜੀ ਬਾਜ਼ਾਰੋਂ ਇਹ ਟੀ-ਸ਼ਰਟ 1000 ਰੁਪਏ ਦੀ ਮਿਲੇਗੀ, ਸਾਡੇ ਕੋਲ 300 ਰੁਪਏ ਤੁਹਾਨੂੰ ਮਿਲੇਗੀ।
1000 ਰੁਪਏ ਦੀ ਬਾਜ਼ਾਰੋਂ ਮਿਲਦੀ, ਤੁਸੀਂ 300 ਦੀ ਕਿਉਂ ਦੇ ਰਹੇ?
ਅਸੀਂ ਸਰ ਸੇਲ ਆਈ ਹੈ, ਮੇਲਾ ਚੱਲੇ ਇਸ ਕਰਕੇ।
ਬਸ ਦੇਖ ਕੇ ਮਤਲਬ ਬਾਹਰ ਵਾਲੀ ਲੋਕੇਸ਼ਨ ਦੀ ਫੀਲਿੰਗ ਆ ਰਹੀ ਹੈ।
ਫੀਲਿੰਗ ਆ ਰਹੀ ਬਾਹਰ ਵਾਲੀ, ਕਿੰਨੀ ਖੁਸ਼ੀ ਹੋ ਰਹੀ ਹੈ?
ਅੱਛਾ ਲੱਗ ਰਿਹਾ ਬਹੁਤ।
ਸਰ, ਮੈਂ ਦੁਬਈ ਗਿਆ ਸੀ ਘੁੰਮਣ ਤੇ ਲੋਕਾਂ ਨੂੰ ਮੈਨੂੰ ਦਿਮਾਗ 'ਚ ਆਇਆ ਕਿ ਇਹ ਆਈਡੀਆ ਅਸੀਂ ਇੱਥੇ ਲੁਧਿਆਣੇ ਲੈ ਕੇ ਜਾਣਾ। ਫਿਰ ਮੈਂ ਆਰਕੀਟੈਕਟ ਉਹਦੇ ਡੈਕਸ ਤਿਆਰ ਕਰਵਾਏ, ਫਿਰ ਇਹਨੂੰ ਸਾਰਾ ਇੱਥੇ ਬਿਲਡਅਪ ਕਰਵਾ ਕੇ ਤੇ ਪੂਰਾ ਮਾਡਲ ਉਹਦਾ ਰੈਡੀ ਕਰਵਾਇਆ। ਔਰ ਇਹ ਅਸੀਂ ਗਲਾਡਾ ਗਰਾਊਂਡ ਚੰਡੀਗੜ੍ਹ ਰੋਡ ਦੇ ਉੱਤੇ ਵਰਧਮਾਨ ਮਿਲ ਦੇ ਸਾਮਣੇ ਸ਼ਹਿਰ ਵਾਸੀਆਂ ਦੀ ਅਪਰੋਚ ਦੇ ਵਿੱਚ, ਕਿ ਜਿੱਥੇ ਲੋਕ ਪੈਦਲ ਵੀ ਪਹੁੰਚ ਸਕਣ ਆਪਣੇ ਘਰ ਤੋਂ 10 ਮਿੰਟ ਦੀ ਦੂਰੀ ਤੇ, ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਉੱਤੇ ਮੇਲਾ ਲਗਾਇਆ ਹੈ।
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਾਰੇ ਇੱਕ ਵਾਰੀ ਇੱਥੇ ਆਣ। ਇੱਥੇ ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਵੀ ਬਣਿਆ ਹੋਇਆ ਵਾ, ਬੁਰਜ ਖਲੀਫਾ ਵੀ ਆ, ਦੁਬਈ ਇੱਥੇ ਆ, ਝੂਲੇ ਵੀ ਵਧੀਆ ਲੱਗੇ ਹੋਏ ਨੇ। ਤੁਸੀਂ ਇੱਥੇ ਸਾਰੇ ਆਓ, ਆ ਕੇ ਇੰਜੋਏ ਕਰਕੇ ਜਾਓ।
ਐਨੇ ਐਨੇ ਪੈਸੇ ਲਾ ਕੇ ਆਪਾਂ ਬਾਹਰ ਜਾਂਦੇ ਹਾਂ, USA, Dubai ਜਾਂਦੇ ਹੈਗੇ ਆ।
ਨਹੀਂ, ਸਾਨੂੰ ਇੱਥੇ ਹੀ ਪੈਸੇ ਵਸੂਲ ਹੋ ਗਏ ਸਾਡੇ, ਬੱਚਿਆਂ ਨੇ ਫੁੱਲ ਇੰਜੋਏ ਕੀਤਾ।
ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਲੁਧਿਆਣੇ ਸ਼ਹਿਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਮੇਲੇ ਲੱਗਦੇ ਹੈਗੇ ਨੇ, ਪਰ ਅੱਜ ਅਜਿਹਾ ਜਿਹਾ ਇੱਕ ਮੇਲਾ ਸਾਡੇ ਸਾਹਮਣੇ ਆਇਆ ਹੈਗਾ ਵਾ ਕਿ ਜਿੱਥੇ ਦੁਬਈ ਮੇਲਾ ਲੱਗਿਆ ਹੋਇਆ ਵਾ। ਆਓ ਤੁਹਾਨੂੰ ਉੱਥੇ ਦੀਆਂ ਕੁਝ ਝਲਕੀਆਂ ਦਿਖਾਉਂਦੇ ਆ ਦੁਬਈ ਮੇਲੇ ਦੀਆਂ। ਔਰ ਦੇਖਿਆ ਜਾਵੇ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਦੁਬਈ ਸ਼ਹਿਰ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਹੈ। ਸਾਡਾ ਦੁਬਈ ਜਿਹੜਾ ਸ਼ਹਿਰ ਹੈਗਾ ਉਹ ਲੁਧਿਆਣੇ ਵਿੱਚ ਹੀ ਆ ਚੁੱਕਾ ਹੋਇਆ ਵਾ। ਔਰ ਤੁਹਾਨੂੰ ਅੰਦਰਲਾ ਜਿਹੜਾ ਦ੍ਰਿਸ਼ ਦਿਖਾਉਂਦੇ ਆ ਔਰ ਜਿਹੜੇ ਉੱਥੇ ਦੇ ਜਿਹੜੇ ਕਲਾਇੰਟ ਆਏ ਹੋਣੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹ ਕੀ ਆਪਣੇ ਸਾਡੇ ਚੈਨਲ ਦੇ ਮੁਤਾਬਕ ਕੀ ਕਹਿਣਾ ਚਾਹੁੰਦੇ ਹੈਗੇ ਨੇ। ਲੋ ਜੀ, ਹੁਣ ਅਸੀਂ ਦੁਬਈ ਦੇ ਵਿੱਚ ਪਹੁੰਚ ਗਏ ਹੈਗੇ ਆ। ਆਓ ਤੁਹਾਨੂੰ ਹੁਣ ਦੁਬਈ ਦਾ ਅੰਦਰਲੀ ਤੁਹਾਨੂੰ ਸੈਰ ਵੀ ਕਰਾਉਂਦੇ ਆ ਔਰ ਜਿਹੜੇ ਇੱਥੇ ਕਸਟਮਰ ਆਏ ਹੋਏ ਆ, ਅਸੀਂ ਉਹਨਾਂ ਦੇ ਵਿਊ ਵੀ ਲੈਣੇ ਹੈਗੇ ਆ। ਔਰ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਪਹਿਲਾਂ ਜਰਾ ਦੁਬਈ ਦਾ ਦ੍ਰਿਸ਼ ਜਰਾ ਦਿਖਾਇਆ ਜਾਵੇ। ਸਾਨੂੰ ਦੁਬਈ ਦੇ ਵਿੱਚ ਜਾਣ ਦੀ, ਪੈਰਿਸ ਜਾਣ ਦੀ ਕੋਈ ਲੋੜ ਨਹੀਂ ਹੈਗੀ ਹੈ ਔਰ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਦੁਬਈ ਹੈਗਾ। ਦੇਖਿਆ ਜਾਵੇ ਦੁਬਈ, ਪੈਰਿਸ, ਲੰਡਨ ਸਾਰਾ ਕੁਝ ਇੱਥੇ ਹੀ ਹੈਗਾ ਵਾ। ਔਰ ਕੈਮਰਾ ਪਰਸਨ ਕੋਲ ਜਰਾ ਪੂਰਾ ਜਰਾ ਜ਼ੂਮ ਕਰਕੇ ਜਰਾ ਦਿਖਾਇਆ ਜਾਵੇ, ਬੜਾ ਅੱਛਾ ਬਣਿਆ ਹੋਇਆ ਵਾ ਇੱਥੇ ਦੇ ਦੁਬਈ ਦਾ ਜਿਹੜਾ ਮੇਲਾ ਹੈਗਾ ਵਾ। ਔਰ ਮੈਂ ਕੈਮਰਾ ਪਰਸਨ ਕੋਲ ਜਰਾ ਇੱਧਰ ਵੀ ਕਰਕੇ ਜਰਾ ਦਿਖਾਇਆ ਜਾਵੇ, ਜਰਾ ਜ਼ੂਮ ਕਰਕੇ। ਔਰ ਬੜਾ ਅੱਛਾ ਲੱਗਦਾ ਹੈਗਾ ਜਦੋਂ ਆਪਣੇ ਸ਼ਹਿਰ ਦੇ ਵਿੱਚ ਜਦੋਂ ਇੱਦਾਂ ਦਾ ਜਦੋਂ ਮਾਹੌਲ ਬਣਦਾ ਹੈਗਾ ਵਾ। ਔਰ ਤੁਹਾਨੂੰ ਹੁਣ ਅੱਗੇ ਦੀਆਂ ਹੋਰ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰਾਉਂਗਾ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਹੈ, ਵੈਸ਼ਨੋ ਮੰਦਿਰ ਅਸੀਂ ਜਾਂਦੇ ਹੈਗੇ, ਇੰਨੇ ਇੰਨੇ ਅਸੀਂ ਪੈਸੇ ਲਾ ਕੇ ਜਾਂਦੇ ਆ, ਲੇਕਿਨ ਪਰ ਕਿਤੇ ਨਾ ਕਿਤੇ ਜਾ ਕੇ ਵੈਸ਼ਨੋ ਮੰਦਿਰ ਵੀ, ਸਾਡੇ ਵੈਸ਼ਨੋ ਦਰਬਾਰ ਵੀ, ਮਾਤਾ ਰਾਣੀ ਦਾ ਦਰਬਾਰ ਵੀ ਇੱਥੇ ਬਣਿਆ ਹੋਇਆ ਵਾ। ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਆਪਣੇ ਚੈਨਲ ਦੇ ਉੱਤੇ, ਅਮੇਜ਼ਿੰਗ ਚੈਨਲ ਦੇ ਉੱਤੇ। ਔਰ ਦਿਖਾ ਸਕਦਾ, ਕੈਮਰਾਮੈਨ ਨੂੰ ਕਹੂੰਗਾ ਜਰਾ ਇੱਧਰ ਜਰਾ ਦ੍ਰਿਸ਼ਾ ਜਰਾ ਦਿਖਾਇਆ ਜਾਵੇ। ਬੜਾ ਅੱਛਾ ਬਣਿਆ ਹੋਇਆ ਵਾ, ਝੂਲੇ ਬੜੇ ਵਧੀਆ ਬਣੇ ਹੋਏ ਨੇ ਔਰ ਖਾਣ ਪੀਣ ਦਾ ਸਮਾਨ ਵੀ ਬੜਾ ਵਧੀਆ ਬਣਿਆ ਹੋਇਆ ਔਰ ਤੁਸੀਂ ਸ਼ਾਪਿੰਗ ਵੀ ਇੱਥੇ ਤੁਸੀਂ ਕਰ ਸਕਦੇ ਹੋ। ਔਰ ਜਿਹੜੇ ਇੱਥੇ ਦੇ ਜਿਹੜੇ ਮਾਲਕ ਹੈਗੇ ਨੇ ਵਰਿੰਦਰ ਸਰ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਔਰ ਜਿਹੜੇ ਇੱਥੇ ਦੇ ਜਿਹੜੇ ਕਸਟਮਰ, ਜਿਹੜੇ ਕਲਾਇੰਟ ਆਏ ਹੋਏ ਨੇ, ਅਸੀਂ ਉਹਨਾਂ ਦੇ ਕੋਲੋਂ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਕਿ ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋਏ ਹੋ। ਲੋ ਜੀ, ਹੁਣ ਤੁਹਾਨੂੰ ਅਸੀਂ ਦੁਬਈ ਦੇ ਵਿੱਚ ਪਹੁੰਚ ਗਏ ਹੋਏ ਹੈਗੇ ਆ। ਹੁਣ ਜਿਹੜੇ ਇੱਥੇ ਕਸਟਮਰ ਆਏ ਹੈਗੇ ਨੇ ਇੱਥੇ ਦੇ, ਅਸੀਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਤੁਸੀਂ ਕਿੱਥੋਂ, ਕਿਹੜੀ ਕਿਹੜੀ ਜਗ੍ਹਾ ਦੇ ਉੱਤੋਂ ਆਏ ਹੋਏ ਆ। ਬਹੁਤ ਅੱਛਾ ਸੀਨ ਹੈਗਾ ਦੁਬਈ ਦੇ ਵਿੱਚ। ਔਰ ਅਸੀਂ ਹੋਰ ਜਿਹੜੇ ਇੱਥੇ ਕਸਟਮਰ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹੈਗੇ ਆ ਉਹ ਕਿੱਥੋਂ ਆਏ ਹੈਗੇ ਨੇ, ਕਿਹੜੀ ਕਿਹੜੀ ਜਗ੍ਹਾ ਦੇ ਉੱਤੋਂ ਆਏ ਹੈਗੇ ਨੇ। ਔਰ ਤੁਸੀਂ ਜੁੜੇ ਰਹੋ ਅਮੇਜ਼ਿੰਗ ਟੀਵੀ ਨਾਲ। ਜਰਾ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ, ਕਮੈਂਟਸ ਕਰਿਓ ਦੋਸਤੋ। ਆਓ ਤੁਹਾਨੂੰ ਅਗਲਾ ਦਿਖਾਣੇ, ਜਿਹੜੇ ਇੱਥੇ ਦੇ ਜਿਹੜੇ ਲੋਕ ਆਏ ਹੋਏ ਨੇ, ਅਸੀਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ, ਜਾਣਦੇ ਹੈਗੇ ਆ। ਔਰ ਕੈਮਰਾ ਪਰਸਨ ਨੂੰ ਕਹੂੰਗਾ ਜਰਾ ਇੱਧਰ ਮੇਰੇ ਨਾਲ ਜਰਾ ਜਰਾ ਆਵੇ, ਜਰਾ ਆਪਾਂ ਕਸਟਮਰ ਦੇ ਆਪਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹੈਗੇ ਆ। ਲਓ ਜੀ, ਅਸੀਂ ਦੁਬਈ 'ਚ ਅਸੀਂ ਪਹੁੰਚੇ ਹੈਗੇ ਆ। ਅਸੀਂ ਮੈਮ ਨਾਲ ਅਸੀਂ ਗੱਲਬਾਤ ਕਰਦੇ ਹਾਂ, ਜਾਣਦੇ ਹੈਗੇ ਆ ਉਹ ਮੈਮ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ। ਮੈਮ, ਸਵਾਗਤ ਤੁਹਾਡਾ ਅਮੇਜ਼ਿੰਗ ਜੀ। ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ? ਕਿਵੇਂ ਲੱਗਦਾ ਤੁਸੀਂ ਦੁਬਈ ਸ਼ਹਿਰ ਦੇ ਵਿੱਚ ਆਏ ਹੈਗੇ ਹੋ? ਸਾਨੂੰ ਇੰਨੇ ਇੰਨੇ ਪੈਸੇ ਲਾ ਕੇ ਦੁਬਈ, ਪੈਰਿਸ ਜਾਣਾ ਪੈਂਦਾ, ਲੇਕਿਨ ਤੁਸੀਂ ਅੱਜ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ ਆਏ ਹੋ ਦੁਬਈ ਦੇਖਣ। ਔਰ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮੁਤਾਬਕ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਕਹੂੰਗੀ ਕਿ ਇੱਥੇ ਜਿਹੜਾ ਵਰਧਮਾਨ ਚੌਂਕ ਦੇ ਵਿੱਚ ਮੇਲਾ ਲੱਗਿਆ ਹੋਇਆ, ਇਹ ਬਹੁਤ ਵਧੀਆ ਲੱਗਿਆ ਹੋਇਆ ਵਾ। ਸੀਰੀਅਸਲੀ ਤੁਸੀਂ ਸਹੀ ਕਹਿ ਰਹੇ ਹੋ ਕਿ ਆਪਾਂ ਬਹੁਤ ਸਾਰੇ ਪੈਸੇ ਖਰਚ ਕੇ ਦੁਬਈ ਜਾਂਦੇ ਆ, ਪਰ ਜੋ ਦੁਬਈ ਹੈ ਉਹ ਇਹਨਾਂ ਨੇ ਇੱਥੇ ਹੀ ਲੈ ਆਂਦਾ ਹੋਇਆ ਤੇ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਤੇ ਮੈਂ ਬਹੁਤ ਇੰਜੋਏ ਕਰ ਰਹੀ ਹਾਂ।
ਕਿਵੇਂ ਲੱਗਦਾ ਹੈਗਾ ਵਾ, ਜਿਵੇਂ ਆਪਣੇ ਨਿੱਕੇ ਨਿੱਕੇ ਬੱਚੇ ਵੀ ਆਉਂਦੇ ਆ, ਹੋਰ ਵੀ ਜਾਣੇ ਆਉਂਦੇ ਹੈਗੇ ਆ?
ਹਾਂਜੀ, ਆ ਖਾਸ ਕਰਕੇ ਮੇਰੀ ਭਤੀਜੀ ਆਈ ਹੋਈ ਆ, ਇਹਦੀ ਜਿੱਦ ਨਾਲ ਅਸੀਂ ਆਏ ਸੀ। ਇਹ ਰੋਜ਼ ਕਹਿੰਦੀ ਸੀ ਮੈਂ ਦੇਖਣਾ, ਮੈਂ ਦੇਖਣਾ, ਮੈਂ ਮੇਲਾ ਦੇਖਣ ਜਾਣਾ। ਇਸ ਬੱਚੇ ਦੀ ਖੁਸ਼ੀ ਕਰਕੇ ਅਸੀਂ ਆਏ ਸੀ, ਪਰ ਸਾਨੂੰ ਇੱਥੇ ਆ ਕੇ ਬਹੁਤ ਵਧੀਆ ਫੀਲ ਹੋਇਆ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਇੰਜੋਏ।
ਕੀ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਾਰੇ ਇੱਕ ਵਾਰੀ ਇੱਥੇ ਆਣ। ਇੱਥੇ ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਵੀ ਬਣਿਆ ਹੋਇਆ ਵਾ, ਬੁਰਜ ਖਲੀਫਾ ਵੀ ਆ, ਦੁਬਈ ਇੱਥੇ ਆ, ਝੂਲੇ ਵੀ ਵਧੀਆ ਲੱਗੇ ਹੋਏ ਨੇ। ਤੁਸੀਂ ਇੱਥੇ ਸਾਰੇ ਆਓ, ਆ ਕੇ ਇੰਜੋਏ ਕਰਕੇ ਜਾਓ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਫੀਲ ਹੋਏਗਾ ਇੱਥੇ ਆ ਕੇ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੈਮ?
ਮੈਂ ਇੱਧਰ 32 ਸੈਕਟਰ ਤੋਂ ਆਈ ਹੋਈ ਹਾਂ, ਲੁਧਿਆਣੇ ਤੋਂ ਲੋਕਲ ਹੀ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ?
ਸ਼ਹਿਰ ਵਾਸੀਆਂ ਨੂੰ ਇਹੀ ਆ ਕਿ ਸਾਡੇ ਲੁਧਿਆਣੇ ਦੇ ਵਿੱਚ ਬਹੁਤ ਵਧੀਆ ਮੇਲਾ ਲੱਗਿਆ ਹੋਇਆ ਵਾ, ਇੱਕ ਵਾਰੀ ਸਾਰਿਆਂ ਨੂੰ ਆ ਕੇ ਮੇਲਾ ਦੇਖਣਾ ਚਾਹੀਦਾ ਤੇ ਇੰਜੋਏ ਕਰਨਾ ਚਾਹੀਦਾ।
ਲੋ ਜੀ, ਅਸੀਂ ਮੈਮ ਨਾਲ ਅਸੀਂ ਗੱਲਬਾਤ ਕੀਤੀ ਹੈ। ਬੜਾ ਅੱਛਾ ਲੱਗਦਾ ਜਦੋਂ ਇਦਾਂ ਦਾ ਜਦੋਂ ਮਾਹੌਲ ਦੁਬਈ ਸ਼ਹਿਰ ਦੇ ਵਿੱਚ ਆਪਣੇ ਲੁਧਿਆਣੇ ਸ਼ਹਿਰ 'ਚ ਜਦੋਂ ਬਣਦਾ ਨਾ ਦੁਬਈ ਸ਼ਹਿਰ, ਤੇ ਬਹੁਤ ਵਧੀਆ ਲੱਗਦਾ ਹੈਗਾ ਵਾ। ਆਓ ਅਸੀਂ ਹੋਰ ਜਾਣਿਆਂ ਨਾਲ ਆਪਾਂ ਗੱਲਬਾਤ ਕਰਦੇ ਹੈਗੇ, ਜਾਣਦੇ ਹੈਗੇ ਆ ਕਿ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਜਰਾ ਜਰਾ ਇੱਧਰ ਦਿਖਾਇਆ ਜਾਵੇ ਔਰ ਬੜਾ ਅੱਛਾ ਲੱਗਦਾ ਜਦੋਂ ਇਦਾਂ ਦੇ ਬੜੇ ਵਧੀਆ ਪਰਿਵਾਰ ਇੱਥੇ ਪਹੁੰਚਿਆ ਹੁੰਦਾ ਹੈਗਾ ਵਾ ਔਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਹੈ। ਆਓ ਅਸੀਂ ਇੱਧਰ ਭਾਜੀ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ। ਉਹ ਭਾਜੀ ਬੜੇ ਸੈਲਫੀਆਂ ਲੈਂਦੇ ਪਏ ਨੇ, ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਭਾਜੀ ਇੱਕ ਮਿੰਟ, ਭਾਜੀ ਇੱਕ ਮਿੰਟ, ਭਾਜੀ ਇੱਕ ਮਿੰਟ, ਇੱਕ ਮਿੰਟ। ਭਾਜੀ, ਕਿਵੇਂ ਲੱਗਦਾ? ਸਾਡੇ ਪਹਿਲਾਂ ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਦੁਬਈ ਸ਼ਹਿਰ ਦੇ ਵਿੱਚ, ਲੁਧਿਆਣੇ ਸ਼ਹਿਰ 'ਚ ਦੁਬਈ ਲੱਗਦਾ ਪਿਆ ਵਾ?
ਬਹੁਤ ਵਧੀਆ ਹੈ ਭਾਈ, ਵਧੀਆ ਬਣਾਇਆ ਹੋਇਆ ਮੇਲਾ ਤਾਂ। ਚਲੋ ਬਥੇਰੀ ਚੀਜ਼ਾਂ ਦੇਖਣ ਨੂੰ ਮਿਲਦੀ ਹੈ ਇੱਥੇ ਵੀ।
ਜੀ। ਜੀ,
ਚਲੋ ਜਿਹੜੇ ਬੰਦੇ ਦੁਬਈ ਨਹੀਂ ਜਾ ਸਕਦੇ, ਉਹ ਇੱਥੇ ਤਾਂ ਆਉਣਗੇ ਹੀ।
ਇੰਨੇ ਇੰਨੇ ਪੈਸੇ ਲਾ ਕੇ ਅਸੀਂ ਬਾਹਰ ਜਾਂਦੇ ਹੈਗੇ ਆ, ਆਪਣਾ ਲੁਧਿਆਣੇ ਸ਼ਹਿਰ ਦੁਬਈ ਖੁੱਲ ਗਿਆ ਹੋਵੇ।
ਹੋਰ ਕੀ, ਉਹ ਤਾਂ ਵਧੀਆ ਹੀ ਗੱਲ ਹੈ, ਦੁਬਈ ਆ ਗਿਆ ਇੱਥੇ ਹੀ ਸਾਨੂੰ।
ਹਾਂਜੀ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ?
ਹੋਰ ਕੀ, ਬਸ ਵਧੀਆ। ਲੁਧਿਆਣੇ ਆਓ, ਘੁੰਮੋ, ਇੱਥੇ ਸਭ ਕੁਝ ਮਿਲਦਾ ਦੁਬਈ ਸਾਰਾ ਇੱਧਰ ਹੀ ਘੁੰਮੋ ਆ ਕੇ।
ਜੀ, ਜਿਵੇਂ ਆਪਾਂ ਮਾਤਾ ਰਾਣੀ ਵੈਸ਼ਨੋ ਦੇਵੀ ਦੇ ਇੰਨੇ ਇੰਨੇ ਪੈਸੇ ਲਾ ਕੇ ਜਾਂਦੇ ਆ, ਕਟੜੇ ਰੁਕਦੇ ਆ ਔਰ ਜਗ੍ਹਾ ਜਗ੍ਹਾ ਰੁਕਦੇ ਆ, ਇੰਨੇ ਪੈਸੇ ਲਾਉਂਦੇ ਆ, ਆਪਣੇ ਲੁਧਿਆਣੇ ਸ਼ਹਿਰ 'ਚ ਮਾਤਾ ਵੈਸ਼ਨੋ ਦੇਵੀ ਦਰਬਾਰ ਖੁੱਲ੍ਹਾ ਵਾ।
ਉਹ ਤਾਂ ਹੈ ਹੀ ਹੈ, ਵਧੀਆ ਗੱਲ ਹੈ ਜੀ।
ਜੀ, ਤੁਸੀਂ ਦਰਸ਼ਨ ਕੀਤੇ?
ਹਾਂਜੀ, ਹਲੇ ਜਾਣਾ, ਹਲੇ ਤਾਂ ਆਏ ਆ ਜੀ।
ਜਾਣਾ ਵਾ? ਕੀ ਮੈਸੇਜ ਕੀ ਦੇਣਾ ਚਾਹੋਗੇ ਹੋਰ ਜਾਣਿਆਂ ਨੂੰ?
ਹਾਂਜੀ ਹਾਂਜੀ। ਹੋਰ ਜਾਣਾ, ਤੁਸੀਂ ਆਓ, ਘੁੰਮੋ ਫਿਰੋ, ਇੰਜੋਏ ਕਰੋ, ਲੁਧਿਆਣੇ ਜ਼ਰੂਰ ਆਓ ਇੱਕ ਵਾਰੀ।
ਜੀ, ਲਓ ਜੀ, ਬੜਾ ਅੱਛਾ ਲੱਗਦਾ ਸਰ ਨਾਲ ਗੱਲਬਾਤ ਕਰਦੇ ਅਸੀਂ ਹੈ। ਗੁੜੀਆ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਗੁੜੀਆ, ਕਿਆ ਨਾਮ ਹੈ ਆਪਕਾ?
ਪ੍ਰਿਯੰਕਾ।
ਕਿਵੇਂ ਲੱਗਦਾ ਤੁਸੀਂ ਅੱਜ ਇੱਥੇ ਦੁਬਈ ਸ਼ਹਿਰ 'ਚ ਆਏ ਹੋ?
ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ।
ਫਨ ਕਰ ਰਹੇ ਹੋ ਅੱਛੀ ਤਰ੍ਹਾਂ?
ਹਾਂਜੀ, ਪੂਰਾ।
ਕਿ ਦੁਬਈ ਅੱਜ ਆਪਾਂ ਆਏ ਹੈਗੇ ਆ, ਇੰਨੇ ਪੈਰਿਸ ਜਾਂਦੇ ਆਪਾਂ, ਕੈਨੇਡਾ ਜਾਂਦੇ, USA ਜਾਂਦੇ ਹੈਗੇ ਆ, ਔਰ ਤੁਹਾਨੂੰ ਅੱਜ ਕਿੱਦਾਂ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ। ਬਹੁਤ ਜ਼ਿਆਦਾ ਕਿ ਸਾਡੇ ਨੇੜੇ ਹੀ ਮਤਲਬ ਸਾਰਾ ਕੁਝ ਹੋ ਗਿਆ, ਅਸੀਂ ਇੰਜੋਏ ਕਰ ਪਾ ਰਹੇ ਹਾਂ।
ਠੀਕ ਹੈ, ਠੀਕ ਹੈ। ਤੇ ਤੁਸੀਂ ਵੈਸ਼ਨੋ ਦੇਵੀ ਦੇ ਦਰਬਾਰ ਦੇ?
ਨਹੀਂ, ਹਜੇ ਜਾਊਂਗੀ ਬ੍ਰਦਰ ਨਾਲ।
ਲਓ ਜੀ, ਅਸੀਂ ਗੁੜੀਆ ਨਾਲ ਵੀ ਗੱਲਬਾਤ ਕੀਤੀ ਹੈਗੀ ਹੈ, ਬੜਾ ਅੱਛਾ ਲੱਗਦਾ। ਅਸੀਂ ਹੋਰ ਜਾਣਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਅਗਲਾ ਅਪਡੇਟ ਲੈ ਕੇ ਤੁਹਾਨੂੰ ਹੋਰ ਦਿਖਾਉਂਦੇ ਹਾਂ। ਤੁਹਾਨੂੰ ਹੋਰ ਜਾਣਾਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ, ਜਿਹੜੇ ਇੱਥੇ ਕਾਫੀ ਕਸਟਮਰ ਆਏ ਹੋਏ ਆ, ਦੇਖਦੇ ਆ ਉਹ ਕੀ ਕਹਿੰਦੇ, ਉਹਨਾਂ ਦਾ ਰਿਜ਼ਲਟ ਕੀ ਕਹਿੰਦੇ ਹੈਗੇ ਨੇ। ਤੁਸੀਂ ਗੱਲਬਾਤ ਕਰਾਉਂਦੇ ਤੁਹਾਨੂੰ ਆਪਣੇ ਚੈਨਲ ਦੇ ਮੁਤਾਬਕ। ਹਾਂਜੀ ਮੈਡਮ ਜੀ, ਸਵਾਗਤ ਤੁਹਾਡਾ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ ਜੀ, ਕਿਵੇਂ ਲੱਗਦਾ ਜਿਵੇਂ ਅੱਜ ਆਪਾਂ ਲੁਧਿਆਣੇ ਸ਼ਹਿਰ ਦੁਬਈ ਹੈ ਖੁੱਲ ਗਿਆ,
ਬਹੁਤ ਅੱਛਾ ਲੱਗਦਾ ਹੈ ਜੀ, ਬਹੁਤ ਸੋਹਣਾ ਲੱਗਿਆ ਹੈ। ਝੂਲੇ ਵੀ ਬਹੁਤ, ਬੱਚੇ ਬਹੁਤ ਇੰਜੋਏ ਕਰਤੇ ਹੈ, ਸਾਰੇ ਬੱਚਿਆਂ ਨੇ ਬਹੁਤ ਇੰਜੋਏ।
ਬੱਚਿਆਂ ਨੂੰ ਲੈ ਬੱਚੇ ਖੁਸ਼ ਹੈਗੇ ਆ? ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਲੁਧਿਆਣੇ ਤੋਂ ਹੀ ਹੈ, ਭਾਮੀਆਂ ਤੋਂ।
ਕਿੱਥੋਂ, ਕਿਹੜੀ ਜਗ੍ਹਾ ਤੋਂ? ਭਾਮੀਆਂ ਤੋਂ। ਵਾਹ ਜੀ ਵਾਹ, ਦੇਖੋ ਭਾਮੀਆਂ ਤੋਂ ਆਏ ਨੇ ਮੈਡਮ, ਇਹ ਭਾਮੀਆਂ ਤੋਂ ਹੋ ਕੇ ਇੱਥੇ ਆਪਣੇ ਵਰਧਮਾਨ ਮਿਲ ਦੇ ਬਿਲਕੁਲ ਸਾਹਮਣੇ ਆਏ ਹੈਗੇ ਨੇ ਦੁਬਈ ਦੇ ਵਿੱਚ। ਕੀ ਮੈਸੇਜ ਕੀ ਦੇਣਾ ਚਾਹੋਗੇ
ਬਹੁਤ ਅਸੀਂ ਤਾਂ ਸਾਰਿਆਂ ਨੂੰ ਕਹਿ ਰਹੇ ਹਾਂ, ਬਹੁਤ ਇੰਜੋਏ ਕਰਤਾ ਬੱਚਿਆਂ ਨੇ। ਅਸੀਂ ਤਾਂ ਕਹਿ ਰਹੇ ਪੂਰਾ ਲੁਧਿਆਣਾ ਆਏ ਇੱਥੇ ਘੁੰਮਣ ਵਾਸਤੇ।
ਜੀ? ਐਨੇ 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 ਪੈਸੇ ਲਾ ਕੇ ਆਪਾਂ ਬਾਹਰ ਜਾਂਦੇ ਹਾਂ, USA Dubai ਜਾਂਦੇ ਹੈਗੇ ਆ।
ਨਹੀਂ, ਸਾਨੂੰ ਇੱਥੇ ਹੀ ਪੈਸੇ ਵਸੂਲ ਹੋ ਗਏ ਸਾਡੇ, ਬੱਚਿਆਂ ਨੇ ਫੁੱਲ ਇੰਜੋਏ ਕੀਤਾ ਹੈ।
ਜੀ ਲਓ ਜੀ, ਅਸੀਂ ਮੈਮ ਨਾਲ ਅਸੀਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਦਾ ਹੈਗਾ ਵਾ।
ਹਾਂਜੀ।
ਅਗਲਾ ਅਪਡੇਟ ਦਾ ਕਹਿੰਦਾ ਤੁਹਾਨੂੰ ਹੋਰ ਦਿਖਾਉਂਦੇ ਹਾਂ। ਆਓ ਅਸੀਂ ਹੋਰ ਕਸਟਮਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਦੁਬਈ ਦੇ ਵਿੱਚ ਬੜਾ ਅੱਛਾ ਲੱਗਦਾ, ਬੜਾ ਫਨ ਕਰ ਰਹੇ ਨੇ ਇੱਥੇ ਦੇ ਜਿਹੜੇ ਲੋਕ ਹੈਗੇ ਨੇ, ਬੜਾ ਮੈਂ ਉਹਨਾਂ ਨਾਲ ਵੀ ਗੱਲਬਾਤ ਕਰਦਾ ਹੈਗਾ ਵਾਂ ਔਰ ਜਿਹੜੇ ਇੱਥੇ ਫਨ ਕਰ ਰਹੇ ਹੈਗੇ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਦਾ। ਤੁਸੀਂ ਅੱਜ ਇੱਥੇ ਆਏ ਹੋਏ, ਕਿੱਦਾਂ ਦਾ ਲੱਗ ਰਿਹਾ ਹੈਗਾ ਤੁਹਾਨੂੰ?
ਮੈਮ, ਕਿਵੇਂ ਦਾ ਲੱਗ ਰਿਹਾ? ਤੁਹਾਡਾ ਸਵਾਗਤ ਹੈ ਤੁਹਾਡਾ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਦੁਬਈ ਸ਼ਹਿਰ ਦੇ ਵਿੱਚ ਆਏ ਹੋ?
बहुत अच्छा लग रहा है।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
लुधियाना से ये लोकल।
ਕਿਹੜੀ ਜਗ੍ਹਾ ਤੋਂ?
बसंत सिटी से।
ਦੇਖੋ ਜੀ, ਬਸੰਤ ਸਿਟੀ ਤੋਂ ਆਏ ਨੇ ਮੈਮ। ਔਰ ਕਿਵੇਂ ਦਾ ਲੱਗ ਰਿਹਾ ਤੁਸੀਂ ਅੱਜ ਦੁਬਈ?
अच्छा लग रहा है, बच्चे फुल एंजॉय कर रहे हैं।
ਫਨ ਕਰ ਰਹੇ हैं अच्छी तरह?
बिल्कुल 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 कर अच्छा है, ऐसी चीज़ें लगनी चाहिए लुधियाना में और लगनी चाहिए ताकि बच्चे आए, एक्सपोज करें कि कैसी चीज़ें लग रही हैं।
ਕੀ ਕਹਿਣਾ ਕੀ ਚਾਹੋਗੇ ਤੁਸੀਂ?
ये बाहर से आए हैं, चंडीगढ़ से आए हैं।
ਮੈਮ ਇੱਧਰ ਆਓ ਜੀ।
बहुत अच्छा लग रहा है। हम चाहते हैं कि ये चीज़ें और भी बढ़े लुधियाना में। अच्छा है, मज़ा आ रहा है, खूब इंजॉय कर रहे हैं। अच्छी फूड है, स्विंग्स हैं, बच्चे, माता का दरबार है। जो वहाँ नहीं जा सकते वो कम से कम यहाँ तो जाके माता के माथा टेक सकते हैं।
ਲਓ ਜੀ, ਅਸੀਂ ਮੈਮ ਨਾਲ ਅਸੀਂ ਗੱਲਬਾਤ ਕੀਤੀ ਹੈਗੀ ਹੈ, ਬੜਾ ਅੱਛਾ ਲੱਗਦਾ ਹੈਗਾ। ਔਰ ਜਿਹੜੇ ਉਹਨਾਂ ਦੇ ਹੈ ਜਿਹੜੇ ਸਿਸਟਰ ਹੈਗੇ ਨੇ, ਉਹ ਦੇਖੋ ਚੰਡੀਗੜ੍ਹ ਤੋਂ ਆਏ ਹੈਗੇ ਨੇ, ਦੇਖਿਆ ਜਾਓ ਬੜੀ ਦੂਰੋਂ ਆਏ ਨੇ ਚੰਡੀਗੜ੍ਹ ਤੋਂ। ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਵਾਗਤ ਤੁਹਾਡਾ ਅਮੇਜ਼ਿੰਗ ਟੀਵੀ 'ਚ, ਕੀ ਕਹਿਣਾ ਚਾਹੋਗੇ?
बस यही कि बच्चों के लिए बहुत ही लर्निंग और अच्छा स्टेज है। अगर दुबई नहीं विजिट किया, जैसे यहाँ पे बहुत अच्छे तरीके से वो डेकोरेट किया गया, बहुत ही सुंदर और बहुत बढ़िया है।
ਜੀ, ਬੱਚੇ ਫਨ ਕਰ ਰਹੇ?
बहुत बहुत, they are learning and enjoying a lot.
जी। हाँ बेटा, क्या नाम है आपका?
कैरव।
कैसा लग रहा है बच्चे?
आप बहुत अच्छी जगह है ये।
अच्छी जगह है। क्या मैसेज क्या देना चाहोगे?
Come and watch, come and
Come and watch and have fun here.
आप फन कर रहे हो अच्छी तरह?
यस।
आप अकेले आए हो, आपके पापा भी आए हैं?
नहीं, मॉम और मैं आए हैं, कल आएंगे मेरे पापा यहाँ पर।
कल आएंगे ਪਾਪਾ। ਲੋ ਜੀ, ਬੇਟਾ ਕਹਿ ਰਿਹਾ ਹੈਗਾ ਵਾ ਕਿ ਕੱਲ ਆਏਂਗੇ ਪਾਪਾ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਹੋਰ ਫੇਰ ਦਿਖਾਵਾਂਗੇ ਆਪਾਂ, ਔਰ ਤੁਸੀਂ ਜੁੜੇ ਰਹੋ ਅਮੇਜ਼ਿੰਗ ਟੀਵੀ। ਲੋ ਜੀ, ਹੁਣ ਤੁਹਾਨੂੰ ਤਾਂ ਅਸੀਂ ਆਪਣੇ ਚੈਨਲ ਦੇ ਮੁਤਾਬਕ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਆਪਾਂ ਵੈਸ਼ਨੋ ਦਰਬਾਰ ਦਿਖਾਉਂਦੇ ਹੈਗੇ ਆ, ਜਿੱਥੇ ਕਿ ਮੈਂ ਕੈਮਰਾ ਪਰਸਨ ਕਹੂੰਗਾ ਜਰਾ ਦੇਖ ਸਕਦੇ ਹੋ ਬਿਲਕੁਲ ਵੈਸ਼ਨੋ ਦੇਵੀ ਦਰਬਾਰ, ਜਿੱਥੇ ਕਿ ਆਪਾਂ ਇੰਨੀ ਇੰਨੀ ਦੂਰ ਜਾਂਦੇ ਆ, ਇੰਨੇ ਇੰਨੇ ਪੈਸੇ ਖਰਚ ਕਰਦੇ ਹੈਗੇ ਆ। ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਵੈਸ਼ਨੋ ਮਾਤਾ ਦਰਬਾਰ ਦਾ, ਜਿੱਥੇ ਕਿ ਬੜਾ ਕਰਾਊਡ ਹੈਗਾ, ਬੜਾ ਰਸ਼ ਹੈਗਾ ਵਾ ਔਰ ਬੜਾ ਅੱਛਾ ਲੱਗਦਾ ਹੈਗਾ ਜਦੋਂ ਇਦਾਂ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਜਦੋਂ ਮਹਾਮਾਈ ਦਾ ਜਦੋਂ ਦਰਬਾਰ ਬਣਿਆ ਲੱਗਦਾ ਹੈਗਾ, ਬੜਿਆ ਸੋਹਣਾ ਲੱਗਦਾ ਵਾ। ਔਰ ਅਸੀਂ ਅੰਦਰ ਜਾ ਕੇ ਵੀ ਆਪਾਂ ਗੱਲਬਾਤ ਕਰਦੇ ਹੈਗੇ ਨੇ ਜਿਹੜੇ ਇੱਥੇ ਮਹਾਮਾਈ ਦੇ ਦਰਬਾਰ ਦੇ ਉੱਤੇ ਆਏ ਹੈਗੇ ਨੇ। ਕੈਮਰਾ ਪਰਸਨ ਨੂੰ ਕਹੂੰਗਾ ਜਰਾ ਜ਼ੂਮ ਕਰਕੇ ਜਰਾ ਦਿਖਾਇਆ ਜਾਵੇ। ਅਸੀਂ ਉੱਥੇ ਆ ਕੇ ਗੱਲਬਾਤ ਕਰਦੇ ਹੈਗੇ ਆ ਔਰ ਤੁਸੀਂ ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ। ਔਰ ਬੜਾ ਅੱਛਾ ਲੱਗਦਾ ਹੈਗਾ ਵਾ ਜਦੋਂ ਆਪਾਂ ਇੱਦਾਂ ਦਰਬਾਰ ਦੇ ਉੱਤੇ ਪਹੁੰਚਦੇ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਅਸੀਂ ਹੋਰ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਲੋ ਜੀ, ਅਸੀਂ ਭਾਜੀ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਮਹਾਮਾਈ ਵੈਸ਼ਨੋ ਦਰਬਾਰ ਦੇ ਉੱਤੇ ਆਏ। ਹਾਂਜੀ ਭਾਜੀ, ਸਵਾਗਤ ਤੁਹਾਡਾ ਅਮੇਜ਼ਿੰਗ ਟੀਵੀ। ਕੀ ਕਹਿਣਾ ਚਾਹੋਗੇ, ਅੱਜ ਮਹਾਮਾਈ ਦਰਬਾਰ ਦੇ ਉੱਤੇ ਆਏ ਹੈਗੇ ਆ? ਲੋਕੀ ਇੰਨੇ ਨੇ ਪੈਸੇ ਲਾ ਕੇ ਵੈਸ਼ਨੋ ਦਰਬਾਰ ਦੇ ਉੱਤੇ ਜਾਂਦੇ ਆ ਔਰ ਦੁਬਈ ਵੀ ਜਾਂਦੇ ਹੈਗੇ ਨੇ, USA Paris ਜਾਂਦੇ ਆ ਇੰਨੀ ਇੰਨੀ ਦੂਰ। ਕੀ ਕਹਿਣਾ ਚਾਹੋਗੇ ਸਾਡੇ ਚੈਨਲ ਮੁਤਾਬਕ ਜੀ?
ਪਹਿਲੇ ਤੇ ਮੈਂ ਬਹੁਤ ਅੱਛੇ ਤਰੀਕੇ ਕਹਿਣਾ ਚਾਹੂੰਗਾ ਕਿ ਬਈ ਜਿਹੜਾ ਸਿਸਟਮ ਬਹੁਤ ਇਸ ਸਮੇਂ ਗਰਮੀਆਂ ਛੁੱਟੀਆਂ ਚੱਲ ਰਹੀਆਂ ਨੇ, ਸਾਰਾ ਡੈਕੋਰੇਸ਼ਨ ਵੈਲ ਐਂਡ ਗੁੱਡ ਹੈ। ਮਤਲਬ ਅੱਛੇ ਝੂਲੇ, ਮਾਤਾ ਰਾਣੀ ਦਰਬਾਰ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਬਹੁਤ ਬੈਸਟ ਲੱਗ ਰਿਹਾ। ਨਾਲੇ ਮਾਤਾ ਰਾਣੀ ਦਾ ਦਰਬਾਰ ਸਭ ਤੋਂ ਵਧੀਆ ਚੀਜ਼ ਹੈ ਕਿ ਗੁਫਾਵਾਂ ਗੁਫਾਵਾਂ ਬਹੁਤ ਅੱਛੀ ਬਣੀਆਂ ਹੋਈਆਂ ਨੇ।
ਘੱਟ ਪੈਸਿਆਂ 'ਚ ਕਾਫੀ ਇੰਜੋਏਫੁਲ ਹੈਗਾ। ਗਰਮੀਆਂ ਛੁੱਟੀਆਂ ਹੈਗੀਆਂ ਨੇ, ਬੱਚਿਆਂ ਲਈ ਕਾਫੀ ਇੰਜੋਏਫੁਲ ਰਹੇਗਾ ਜੀ।
ਕਿਵੇਂ ਲੱਗਦਾ ਹੈਗਾ ਵਾ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਹੈ ਦੁਬਈ ਖੁੱਲਿਆ ਹੋਇਆ, ਮਹਾਮਾਈ ਦਾ ਦਰਬਾਰ ਖੁੱਲਿਆ ਹੋਵੇ?
ਮਹਾਮਾਈ ਦਾ ਦਰਬਾਰ ਹੈ, ਦੇਖੋ ਹਰ ਬੰਦੇ ਦੀ ਜੇਬ ਅਫੋਰਡ ਕਰਦੀ ਹੈ, ਬੰਦਾ ਨਹੀਂ ਜਾ ਸਕਦਾ, ਪਰ ਇੱਦਾਂ ਵਧੀਆ ਸਿਸਟਮ ਬਣਿਆ ਹੋਇਆ, ਆਰਾਮ ਨਾਲ ਬੰਦਾ ਜਾਏ, ਮੱਥਾ ਟੇਕੇ। ਬੱਚਿਆਂ ਲਈ ਸਿਸਟਮ ਬਹੁਤ ਕੋਸਟਲੀ, ਕਈ ਬਹੁਤ ਜਗ੍ਹਾ ਕੋਸਟਲੀ ਲੱਗ ਜਾਂਦਾ ਹੈ, ਪਰ ਕਾਫੀ ਘੱਟ ਰੇਟਾਂ 'ਤੇ ਕਾਫੀ ਇੰਜੋਏਫੁਲ ਹੈਗਾ, ਬੰਦੇ ਆਉਣ ਤੇ ਇੰਜੋਏ ਕਰਨ।
ਪੂਰਾ ਫਨ ਕਰ ਰਹੇ ਹੋ ਸਾਰੇ ਜਣੇ, ਪੂਰਾ ਪਰਿਵਾਰ?
ਪੂਰੇ ਬੈਸਟ ਤਰੀਕੇ ਨਾਲ ਬੱਚਿਆਂ ਨਾਲ ਕਾਫੀ ਇੰਜੋਏ ਹੈ। ਮਾਤਾ ਰਾਣੀ ਦੇ ਦਰਬਾਰ ਹੈ, ਸਾਰੇ ਬੱਚੇ ਇੰਜੋਏ ਕਰ ਲੈ ਰਹੇ ਨੇ, ਸਭ ਕੁਝ ਇੰਜੋਏ ਕਰ ਰਹੇ ਨੇ।
ਵਾਹ ਜੀ ਵਾਹ, ਆਪਾਂ ਭਾਜੀ ਨਾਲ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਔਰ ਮੈਂ ਤਾਂ ਕਹਿੰਦਾ ਜਰਾ ਔਰ ਇੱਥੇ ਸਾਰੇ ਹੁਬ ਹੁਮਾ ਕੇ ਪਹੁੰਚੋ ਸਾਡੇ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ ਦੁਬਈ, ਪੈਰਿਸ, USA ਇੱਥੇ ਸਾਰਾ ਕੁਝ ਖੁੱਲਿਆ ਹੋਇਆ ਹੈਗਾ ਵਾ। ਅਸੀਂ ਹੋਰ ਜਾਣ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਤੇ। ਆਓ ਅਸੀਂ ਹੁਣ ਇੱਧਰ ਮੈਮ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜੇ ਅੱਧ ਕੁਆਰੀ ਗੁਫਾ ਦੇ ਵਿੱਚੋਂ ਵੀ ਨਿਕਲ ਕੇ ਆ ਰਹੇ ਹੈਗੇ ਨੇ, ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿਵੇਂ ਲੱਗਦਾ ਪਿਆ ਹੈਗਾ ਅੱਧ ਕੁਆਰੀ ਦੇ ਵਿੱਚੋਂ ਮਾਤਾ ਵੈਸ਼ਨੋ ਦੇਵੀ ਦਰਬਾਰ ਦੇ ਉੱਤੋਂ। ਮੈਡਮ ਜੀ, ਕਿਵੇਂ ਦਾ ਲੱਗ ਰਿਹਾ ਅੱਜ ਮਾਤਾ ਵੈਸ਼ਨੋ ਦਰਬਾਰ ਦੇ ਉੱਤੋਂ ਅੱਧ ਕੁਆਰੀ ਨਿਕਲ ਕੇ ਜੀ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈਗਾ।
ਵਧੀਆ ਲੱਗ ਰਿਹਾ ਜੀ?
ਹਾਂਜੀ, ਬਹੁਤ ਇੰਜੋਏ ਕਰ ਰਹੇ ਨੇ ਬੱਚੇ।
ਇੰਜੋਏ ਕਰ ਰਹੇ ਆ ਜੀ?
ਹਾਂਜੀ।
ਕੀ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ?
ਮੈਸੇਜ ਇਹੀ ਦੇਣਾ ਚਾਹਾਂਗੇ ਕਿ ਸਾਰੇ ਆ ਕੇ ਇੱਕ ਵਾਰ ਜ਼ਰੂਰ ਵੇਖਣ ਇਸ ਮੇਲੇ ਨੂੰ, ਜੋ ਦੁਬਈ ਵਾਲਾ ਨਜ਼ਾਰਾ ਵੇਖਣ ਨੂੰ ਮਿਲਦਾ ਇੱਥੇ ਇਸ ਮੇਲੇ ਦੇ ਵਿੱਚ ਬਹੁਤ।
ਲੱਗਦਾ ਨਹੀਂ ਹੈਗਾ ਕਿਤੇ ਨਾ ਕਿਤੇ ਜਾ ਕੇ ਆਪਾਂ ਵੈਸ਼ਨੋ ਦੇਵੀ ਦਰਬਾਰ ਦੇ ਉੱਤੇ ਆਪਾਂ ਜਾਂਦੇ ਹੈਗੇ ਆ ਇੰਨੇ ਇੰਨੇ ਪੈਸੇ ਲਾ ਕੇ, ਅੱਜ ਸਾਡੇ ਲੁਧਿਆਣੇ ਸ਼ਹਿਰ 'ਚ
ਇੱਥੇ ਫ੍ਰੀ ਦੇ ਵਿੱਚ ਸਾਰਾ ਕੁਝ ਵੇਖਣ ਨੂੰ ਮਿਲ ਰਿਹਾ।
ਮਿਲਦਾ ਪਿਆ ਵਾ।
ਹਾਂਜੀ ਹਾਂ, ਬਹੁਤ ਵਧੀਆ ਲੱਗ ਰਿਹਾ।
ਔਰ ਕੀ ਕੀ ਮੈਸੇਜ ਕੀ ਦੇਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਵੀ ਚੱਲ ਬਹੁਤ ਵਧੀਆ, ਬਸ ਆ ਕੇ ਸਾਰੇ ਜ਼ਰੂਰ ਦੇਖਣ।
ਲੋ ਜੀ, ਬੜਾ ਅੱਛਾ ਲੱਗਿਆ ਹੈਗਾ ਵਾ। ਔਰ ਤੁਹਾਨੂੰ ਹੋਰ ਵੀ ਅਪਡੇਟ ਦਿਖਾਉਂਦੇ ਆ ਅਮੇਜ਼ਿੰਗ ਟੀਵੀ ਦੇ ਅਕੋਰਡਿੰਗ। ਔਰ ਤੁਹਾਨੂੰ ਉਹ ਦੁਕਾਨਦਾਰ ਨਾਲ ਆਪਾਂ ਗੱਲਬਾਤ ਕਰਦੇ ਆ ਜਿਹੜੇ ਜਿਨ੍ਹਾਂ ਕਿ ਸੇਲ ਲਾਈ ਹੈਗੀ ਹੈ। ਔਰ ਭਾਜੀ, ਸੇਲ ਕਿੰਨੇ ਲਾਈ ਹੈ?
ਸਰ, 300 ਰੁਪਏ ਦੀ ਰੇਂਜ ਹੈਗੀ ਆ।
ਵਾਹ ਜੀ ਵਾਹ, 300 ਰੁਪਏ ਦੀ ਸੇਲ ਹੈਗੀ ਹੈ, ਦੇਖ ਸਕਦੇ ਹੋ ਦੁਬਈ ਮੇਲੇ ਦੇ ਵਿੱਚ। ਭਾਜੀ, ਕੀ ਕਹਿਣਾ ਚਾਹੋਗੇ ਸਾਡੇ ਚੈਨਲ ਤੇ?
ਸਰ, ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦੇ ਆ, ਜਿਹੜੀ ਬਾਜ਼ਾਰੋਂ ਇਹ ਟੀ-ਸ਼ਰਟ 1000 ਰੁਪਏ ਦੀ ਮਿਲੇਗੀ, ਸਾਡੇ ਕੋਲ 300 ਰੁਪਏ ਤੁਹਾਨੂੰ ਮਿਲੇਗੀ।
ਨਹੀਂ, 1000 ਰੁਪਏ ਦੀ ਬਾਜ਼ਾਰੋਂ ਮਿਲਦੀ, ਤੁਸੀਂ 300 ਦੀ ਕਿਉਂ ਦੇ ਰਹੇ ਹੋ?
ਅਸੀਂ ਸਰ ਸੇਲ ਆਈ ਹੈ, ਮੇਲਾ ਚੱਲੇ ਇਸ ਕਰਕੇ ਪਬਲਿਕ ਇੱਥੇ ਇੰਨੀ ਜ਼ਿਆਦਾ ਆ ਰਹੀ ਹੈ ਕਿ ਕਸਟਮਰ ਨੂੰ ਚੀਜ਼ ਵਧੀਆ ਮਿਲੇਗੀ 300 ਰੁਪਏ 'ਚ, ਤਾਂ ਹੀ ਪਬਲਿਕ ਦੁਬਾਰਾ ਆਏਗੀ ਲੈਣ ਵਾਸਤੇ। ਔਰ ਪ੍ਰਿੰਟ ਦੇਖੋ, ਇੰਨੇ ਸੋਹਣੇ ਸੋਹਣੇ ਪ੍ਰਿੰਟ ਹੈਗੇ ਨੇ, ਬਹੁਤ ਵੈਰਾਈਟੀ ਹੈਗੀ ਯਾਰ। ਕੋ ਕਲਰ ਦੇਖੋ, ਅੱਜ ਕੱਲ੍ਹ ਜੋ ਚੱਲਦੇ ਪਏ ਕਲਰ, ਬਲੈਕ ਲੋ, ਨਿੱਕਰ ਲੋ, ਲੋਵਰ ਲੋ, ਸਾਰੀ ਆਈਟਮ ਆਪਣੇ ਕੋਲ ਹੈਗੀਆਂ।
ਕੀ ਮੈਸੇਜ ਕੀ ਦੇਣਾ ਚਾਹੋਗੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ?
ਸਰ, ਮੈਸੇਜ ਦੇਣਾ ਚਾਹੁੰਦੇ, ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ। ਜਿਹੜਾ ਦੁਬਈ ਸਿਟੀ ਬਣਿਆ ਹੈਗਾ, ਬਹੁਤ ਅੱਛਾ ਕਾਰਨੀਵਲ ਬਣਿਆ ਹੈਗਾ, ਆ ਕੇ ਵਿਜ਼ਿਟ ਜ਼ਰੂਰ ਕਰੋ। ਬਹੁਤ ਅੱਛੀ ਸ਼ੋਪਿੰਗ ਹੈਗੀ ਇੱਥੇ, ਹਰ ਤਰ੍ਹਾਂ ਦੀ ਦੁਕਾਨ ਲੱਗੀ ਇੱਥੇ।
ਲੋ ਜੀ, ਅਸੀਂ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਆ ਹਰੇਕ ਤਰ੍ਹਾਂ ਦਾ ਸਾਡੇ ਕੋਲ ਸਮਾਨ ਪਿਆ ਹੋਇਆ, ਦੁਬਈ ਮੇਲੇ 'ਚ ਇੱਕ ਵਾਰੀ ਵਿਜ਼ਿਟ ਕਰੋ ਆ ਕੇ। ਲੋ ਜੀ, ਅਸੀਂ ਆਪਣੇ ਭਾਜੀ ਨਾਲ ਆਪਾਂ ਗੱਲਬਾਤ ਕਰਾਉਂਦੇ ਹਾਂ ਜਿਹੜੇ ਆਪਣੇ ਦੁਬਈ ਮੇਲੇ ਦੇ ਵਿੱਚ ਆਏ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਸਵਾਗਤ ਤੁਹਾਡਾ ਮੇਲੇ।
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਕਿਵੇਂ ਲੱਗ ਰਿਹਾ ਦੁਬਈ ਮੇਲੇ ਤੁਸੀਂ ਅੱਜ ਆਏ ਹੋ? ਹਾਂਜੀ,
ਹਾਂ, ਬਹੁਤ ਅੱਛਾ, ਬਹੁਤ ਵਧੀਆ ਹੈ। ਹਾਂ,
ਅਸੀਂ ਦੁਬਈ ਮੇਲੇ ਜਾਂਦੇ ਹਾਂ, USA ਜਾਂਦੇ ਹਾਂ, ਪੈਰਿਸ ਜਾਂਦੇ ਹਾਂ, ਇੰਨੇ ਇੰਨੇ ਪੈਸੇ ਲਾ ਕੇ ਜਾਂਦੇ ਹਾਂ, ਵੈਸ਼ਨੋ ਦੇਵੀ ਜਾਂਦੇ ਹਾਂ, ਅੱਜ ਸਾਡੇ ਲੁਧਿਆਣੇ ਸ਼ਹਿਰ ਦੇ ਦੁਬਈ ਖੁੱਲ ਚੁੱਕਾ ਹੋਇਆ ਵਾ।
ਇੱਥੇ ਦੁਬਈ ਬਣਿਆ ਜੀ। ਹਾਂ,
ਅੱਛਾ, ਇੱਥੋਂ ਵੀ ਬਣਿਆ। ਪੂਰਾ ਫਨ ਕਰ ਰਹੇ ਹੋ ਤੁਸੀਂ?
ਹਾਂ, ਪੂਰਾ ਕਰ ਰਹੇ। ਠੀਕ ਠੀਕ।
ਕੀ ਕਹਿਣਾ ਕੀ ਚਾਹੋਗੇ ਲੁਧਿਆਣੇ ਸ਼ਹਿਰ ਵਾਸੀਆਂ ਨੂੰ?
ਲੈਣੇ ਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਦੇਖੋ, ਆਓ ਦੇਖੋ ਕਿੱਦਾਂ ਸਜਾਵਟ ਕੀਤੀ, ਬਹੁਤ ਵਧੀਆ ਕੀਤਾ ਹੈ, ਬਹੁਤ ਵਧੀਆ ਬਣਿਆ ਹੋਇਆ।
ਜੀ ਜੀ
ਹਾਂ, ਦੇਖਣ ਪਤਾ ਲੱਗੂਗਾ ਤਾਂ ਹੀ ਪਤਾ ਲੱਗੂਗਾ ਨਾ।
ਜੀ ਜੀ।
ਠੀਕ ਹੈ।
ਲੋ ਜੀ, ਅਸੀਂ ਭਾਈ ਨਾਲ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ। ਅਗਲਾ ਅਪਡੇਟ ਦਾ ਤੁਹਾਨੂੰ ਹੋਰ ਦਿਖਾਵਾਂਗੇ। ਲੋ ਜੀ, ਹੁਣ ਅਸੀਂ ਉਸ ਝੂਲੇ ਵਾਲੇ ਪਾਸੇ ਚਲੇ ਗਏ ਹਾਂ, ਜਿੱਥੇ ਕਿ ਬੜੇ ਅੱਛੇ ਅੱਛੇ ਜਿਹੜੇ ਝੂਲੇ ਲੱਗੇ ਹੋਏ ਨੇ ਔਰ ਬੜਾ ਕਰਾਊਡ ਹੈਗਾ ਵਾ ਔਰ ਬੜੇ ਦੂਰੋਂ ਦੂਰੋਂ ਲੋਕ ਇੱਥੇ ਆਏ ਹੋਏ ਨੇ। ਅਸੀਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਅੱਜ ਮੇਲੇ ਵਿੱਚ ਆਏ ਹੋ ਤੁਸੀਂ, ਕਿੱਦਾਂ ਦਾ ਲੱਗਦਾ ਪਿਆ ਹੈਗਾ ਵਾ। ਔਰ ਬੜਾ ਅੱਛਾ ਲੱਗਦਾ ਹੈਗਾ ਜਦੋਂ ਇਦਾਂ ਦੇ ਮਾਹੌਲ ਦੇ ਵਿੱਚ ਇੱਥੇ ਪਹੁੰਚੇ ਹੋਈਏ, ਦੁਬਈ ਮੇਲੇ ਦੇ ਵਿੱਚ ਪਹੁੰਚੇ ਹੋਈਏ, ਬੜਾ ਵਧੀਆ ਲੱਗਦਾ। ਅਸੀਂ ਹੋਰ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ ਸਾਡੇ ਚੈਨਲ ਤੇ?
ਬਹੁਤ ਵਧੀਆ ਸੀ, ਬਹੁਤ ਇੰਜੋਏਬਲ ਹੈ।
ਲੱਗਦਾ ਜਿਵੇਂ ਦੁਬਈ ਮੇਲੇ 'ਚ ਆਪਾਂ ਦੁਬਈ ਇੰਨੇ ਨੇ ਪੈਸੇ ਲਾ ਕੇ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਬਹੁਤ ਵਧੀਆ ਜੀ, ਆ ਸਾਰੀਆਂ ਫੈਮਲੀਆਂ ਲਈ ਬਹੁਤ ਵਧੀਆ ਚੀਜ਼ ਹੈ।
ਮੈਮ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਅੱਛਾ ਹੈ, ਇੰਜੋਏਬਲ ਹੈ। ਛੁੱਟੀਆਂ ਹੈ, ਬੱਚਿਆਂ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਬੱਚੇ ਵੀ ਇੰਜੋਏ ਕਰਨ।
ਜੀ, ਉਹ ਸਾਡੇ ਚੈਨਲ ਦੇ ਬਾਰੇ ਕੀ ਕਹਿਣਾ ਚਾਹੋਗੇ?
ਚੈਨਲ ਦੇ ਰਾਹੀਂ ਇਹੀ ਕਹਿਣੀ ਚਾਹੂੰਗੀ ਕਿ ਇਸ ਤਰ੍ਹਾਂ ਦੇ ਮੇਲੇ ਅਗਰ ਲੱਗਦੇ ਰਹਿਣ ਤਾਂ ਬੱਚਿਆਂ ਨੂੰ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਠੀਕ ਹੈ? ਪਲੱਸ ਬੱਚੇ ਖੂਬ ਇੰਜੋਏ ਕਰਦੇ ਆ, ਪੈਰੈਂਟਸ ਬੱਚਿਆਂ ਨਾਲ ਇੰਜੋਏ ਕਰਦੇ, ਈਟੇਬਲਸ ਹੈਗੇ ਆ, ਸਭ ਕੁਝ ਹੈ। It's nice view.
ਲੋ ਜੀ, ਅਸੀਂ ਮੈਮ ਨਾਲ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਦਾ ਹੈਗਾ ਵਾ। ਔਰ ਤੁਸੀਂ ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਕਰਾਊਡ ਹੈਗਾ ਵਾ ਔਰ ਪੂਰਾ ਰਸ਼ ਹੈਗਾ। ਕੈਮਰਾ ਪਰਸਨ ਨੂੰ ਕਹੂੰਗਾ ਜਰਾ ਪੂਰਾ ਦਿਖਾਇਆ ਜਾਵੇ ਔਰ ਬੜਾ ਵਧੀਆ ਲੱਗਦਾ ਹੈਗਾ ਵਾ। ਔਰ ਇੱਧਰ ਵੀ ਜਰਾ ਦਿਖਾਇਆ ਜਾਵੇ ਪੂਰਾ ਮੇਲਾ ਔਰ ਇੱਥੇ ਦੇ ਜਿਹੜੇ ਲੋਕ ਹੈਗੇ ਨੇ। ਔਰ ਆਪਾਂ ਮੈਮ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਮੈਮ, ਸਰ, ਕੀ ਨਾਮ ਹੈ ਤੁਹਾਡਾ?
ਨਿਖਿਲ ਮਲਹੋਤਰਾ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ?
ਜਮਾਲਪੁਰ ਚੌਂਕ ਤੋਂ ਹੀ।
ਕੀ ਅੱਜ ਤੁਸੀਂ ਦੁਬਈ ਮੇਲੇ 'ਚ ਆਏ ਹੋ, ਕੀ ਕਹਿਣਾ ਕੀ ਚਾਹੋਗੇ?
ਬਹੁਤ ਵਧੀਆ, ਅਮੇਜ਼ਿੰਗ ਆ।
ਵਧੀਆ ਲੱਗ ਰਿਹਾ?
ਬਹੁਤ ਵਧੀਆ।
ਇਸ ਤੋਂ ਪਹਿਲਾਂ ਇੱਥੇ ਫਿਸ਼ ਪੁਆਇੰਟ ਵੀ ਹੈਗਾ ਸੀ, ਅੱਜ ਆਪਣਾ ਦੁਬਈ ਮੇਲਾ ਹੈਗਾ, ਬਾਹਰ ਜਾਣ ਦੀ ਲੋੜ ਨਹੀਂ ਹੈਗੀ ਹੈ।
ਅੱਜ ਵਿਊ ਬਹੁਤ ਜ਼ਿਆਦਾ ਵਧੀਆ।
ਜੀ ਵਧੀਆ, ਵਧੀਆ ਸੀ ਆ ਵਧੀਆ ਵਾ?
ਬਹੁਤ ਵਧੀਆ। ਇਹ ਜ਼ਿਆਦਾ ਵਧੀਆ।
ਜ਼ਿਆਦਾ ਵਧੀਆ।
ਜ਼ਿਆਦਾ।
ਵਾਹ ਜੀ ਵਾਹ, ਕੀ ਬਾਤ ਆ। ਆਪਾਂ ਮੈਮ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਬਸ ਦੇਖ ਕੇ ਮਤਲਬ ਬਾਹਰ ਵਾਲੀ ਲੋਕੇਸ਼ਨ ਦੀ ਫੀਲਿੰਗ ਆ ਰਹੀ ਹੈ।
ਫੀਲਿੰਗ ਆ ਰਹੀ ਬਾਹਰ ਵਾਲੀ, ਕਿੰਨੀ ਖੁਸ਼ੀ ਹੋ ਰਹੀ ਹੈ?
ਅੱਛਾ ਲੱਗ ਰਿਹਾ ਬਹੁਤ।
ਬੱਚੇ ਫਨ ਕਰ ਰਹੇ ਆ?
ਹਾਂਜੀ ਹਾਂਜੀ, ਖੂਬ।
ਕੀ ਮੈਸੇਜ ਕੀ ਦੇਣਾ ਚਾਹੋਗੇ ਸਾਡੇ ਚੈਨਲ?
ਬਸ ਛੁੱਟੀਆਂ ਵਿੱਚ ਹੈ, ਨੇੜੇ ਦਾ ਨੇੜੇ ਹੈ, ਅੱਛਾ ਮੌਕਾ ਹੈ, ਆਓ ਸਾਰੇ ਘੁੰਮ ਕੇ ਜਾਓ।
ਲਓ ਜੀ, ਅਸੀਂ ਮੈਮ ਨਾਲ ਗੱਲਬਾਤ ਕੀਤੀ ਹੈ, ਬੜਾ ਵਧੀਆ ਲੱਗਦਾ ਹੈਗਾ ਵਾ। ਮੈਂ ਦੂਸਰੇ ਮੈਮ ਨਾਲ ਵੀ ਗੱਲਬਾਤ ਕਰਦਾ।
ਬਹੁਤ ਅੱਛੇ ਹੈ, ਬਹੁਤ ਫਨ ਕਰ ਰਹੇ हैं ਬੱਚੇ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਪਾਨੀਪਤ ਹਰਿਆਣਾ, ਪਾਨੀਪਤ ਹਰਿਆਣਾ ਤੋਂ। ਬਹੁਤ ਅੱਛਾ ਹੈ, ਬਹੁਤ ਅੱਛਾ, ਬਹੁਤ ਅੱਛਾ ਹੈ, ਬੱਚੇ ਬਹੁਤ ਇੰਜੋਏ ਕਰ ਰਹੇ हैं।
ਬੱਚੇ ਫਨ ਕਰ ਰਹੇ ਆ, ਮੈਮ ਵੀ ਬੜਾ ਫਨ ਕਰ ਰਹੇ ਹੈਗੇ ਆ ਔਰ ਬੜਾ ਵਧੀਆ ਲੱਗਦਾ ਜਦੋਂ ਦੁਬਈ ਮੇਲੇ ਦੇ ਵਿੱਚ ਪੂਰੇ ਪਰਿਵਾਰ ਦਾ ਅਸੀਂ ਇੱਥੇ ਪਹੁੰਚਦੇ ਹੈਗੇ ਆ। ਕੈਮਰਾ ਪਰਸਨ ਕਹੇ ਜ਼ੂਮ ਕਰਕੇ ਪੂਰਾ ਦ੍ਰਿਸ਼ ਜਰਾ ਦਿਖਾਇਆ ਜਾਵੇ ਜਰਾ। ਲੋ ਜੀ, ਅਸੀਂ ਉਸ ਪਰਿਵਾਰ ਦਾ ਹੁਣ ਮਿਲਾਉਂਦੇ ਆ ਜਿੱਥੇ ਕਿ ਦੁਬਈ ਮੇਲੇ ਦੇ ਵਿੱਚ ਪੂਰੇ ਪਹੁੰਚੇ ਹੋਏ ਨੇ। ਪਹਿਲਾਂ ਕੈਮਰਾ ਪਰਸਨ ਨੂੰ ਕਹੂੰਗਾ ਪਹਿਲਾਂ ਪੂਰਾ ਇੱਧਰ ਪਰਿਵਾਰ ਦਿਖਾਇਆ ਜਾਵੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਆਪਾਂ ਅਸੀਂ ਜਾਣਾਂਗੇ ਉਹ ਕਿਹੜੀ ਕਿਹੜੀ ਜਗ੍ਹਾ ਦੇ ਉੱਤੋਂ ਆਏ ਹੈਗੇ ਨੇ। ਹਾਂਜੀ ਮੈਡਮ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਰਾਧਾ ਸ਼ਰਮਾ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਆਏ ਹਾਂ ਟਿੱਬਾ ਰੋਡ ਤੋਂ।
ਟਿੱਬਾ ਰੋਡ ਤੋਂ ਮੈਡਮ ਜੀ ਆਏ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਸਾਡੇ ਚੈਨਲ ਤੇ ਜੀ, ਅੱਜ ਤੁਸੀਂ ਦੁਬਈ ਮੇਲੇ 'ਚ ਆਏ ਹੋ?
ਨਹੀਂ, ਦੁਬਈ ਮੇਲਾ ਬਹੁਤ ਵਧੀਆ ਹੈਗਾ ਵਾ। ਅਸੀਂ ਵੀਡੀਓ ਦੇਖ ਕੇ, ਫੇਸਬੁੱਕ ਤੇ ਵੀਡੀਓ ਦੇਖ ਕੇ ਆਏ ਹੈਗੇ ਆ। ਸਾਰਾ ਕੁਝ ਇੱਥੇ ਵਧੀਆ ਹੈਗਾ, ਪਰ ਕੁਝ ਕਹਿੰਦੇ ਜੋ ਗੱਲਾਂ ਉਹਨਾਂ ਨੇ ਕਹੀਆਂ ਸੀ ਸਾਨੂੰ ਉਹ ਗੱਲਾਂ ਨਹੀਂ ਵੀ ਲੱਗੀਆਂ ਹੈਗੀਆਂ ਨੇ। ਕਹਿੰਦੇ ਵੀ ਇਹ ਇੱਥੇ ਨੋ ਹਰ ਚੀਜ਼ ਹੈਗੀ ਵੀ ਆ, ਪਰ ਕੋਸਟਲੀ ਵੀ ਬਹੁਤ ਜ਼ਿਆਦਾ ਹੈਗੀ ਆ। ਤੇ ਕਹਿੰਦੇ ਸੀ ਫੋਟੋ ਸ਼ੂਟ ਫ੍ਰੀ ਹੈਗਾ, ਬਟ ਕੋਈ ਫੋਟੋ ਸ਼ੂਟ ਫ੍ਰੀ ਨਹੀਂ ਹੈਗਾ ਇੱਥੇ ਹੈਗਾ, ਟਿਕਟ ਪੇ ਹੋ ਰਹੀ ਹੈਗੀ ਆ।
ਤੇ ਬਾਕੀ ਬਹੁਤ ਸੋਹਣਾ ਮੇਲਾ ਹੈਗਾ ਵਾ, ਪਰ ਜਿਹੜਾ ਜਿੱਦਾਂ ਕਿ ਇਹਨਾਂ ਨੇ ਇੰਨਾ ਜ਼ਿਆਦਾ ਕੋਸਟਲੀ ਰੱਖਿਆ ਹੈ ਨਾ, ਇੰਨਾ ਜ਼ਿਆਦਾ ਕੋਸਟਲੀ ਨਹੀਂ ਰੱਖਣਾ ਚਾਹੀਦਾ। ਟਿਕਟ ਹੀ ਦੇਖੋ, ਅਬਵ ਇਹਨਾਂ ਨੇ ਕਿਹਾ ਵੀ 3 ਇਅਰ ਵਾਲਿਆਂ ਨੂੰ 50 ਰੁਪਏ, ਉਹਦੀ ਵੀ 50 ਰੁਪਏ ਦੱਸੀ ਹੈਗੀ ਆ, ਬਟ ਉਹ ਵੀ ਗਲਤ ਹੈਗਾ ਵਾ। 3 ਸਾਲ ਦੇ ਬੱਚੇ ਦੀ ਵੀ 50 ਰੁਪਏ ਟਿਕਟ ਨਹੀਂ।
ਲਓ ਜੀ, ਅਸੀਂ ਮੈਮ ਨਾਲ ਆਪਾਂ ਗੱਲਬਾਤ ਕੀਤੀ ਹੈ, ਅਸੀਂ ਹੋਰ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ ਤੁਹਾਡਾ?
ਮਨਦੀਪ।
ਕਿੱਥੋਂ ਆਏ ਹੋ?
ਨੂਰਮਹਿਲ।
ਵਾਹ ਜੀ ਵਾਹ, ਮੈਡਮ ਸਾਡੇ ਨੂਰਮਹਿਲ ਮੈਡਮ ਤੋਂ ਆਏ ਨੇ, ਨੂਰਮਹਿਲ ਤੋਂ। ਅਸੀਂ ਉਹਨਾਂ ਨਾਲ ਗੱਲਬਾਤ। ਮੈਡਮ ਜੀ, ਕਿੱਦਾਂ ਲੱਗ ਰਿਹਾ ਤੁਹਾਨੂੰ?
ਸਾਡੇ ਏਰੀਏ 'ਚ ਇਦਾਂ ਦੀ ਚੀਜ਼ ਨਹੀਂ ਲੱਗਦੀ ਹੈਗੀ, ਸਪੈਸ਼ਲ ਇੱਥੇ ਲੁਧਿਆਣੇ ਦੀ ਚੀਜ਼ ਆ। ਸਾਨੂੰ ਬਹੁਤ ਹਾਂਜੀ।
ਸਪੈਸ਼ਲ ਲੱਗੀ ਹੈ। ਜਿਵੇਂ ਸਾਨੂੰ ਦੁਬਈ ਜਾਣਾ ਪੈਂਦਾ, ਪੈਰਿਸ ਜਾਣਾ ਪੈਂਦਾ, ਲੇਕਿਨ ਉੱਥੇ ਦੇ ਅੱਜ ਸਾਡੇ ਲੁਧਿਆਣੇ ਸ਼ਹਿਰ 'ਚ ਲੱਗੀ।
ਹਾਂ, ਬਹੁਤ ਵਧੀਆ ਚੀਜ਼ ਆ, ਸਾਡੇ ਏਰੀਏ ਦੇ ਵਿੱਚ ਹੈ ਨਹੀਂਗੀ।
ਛੋਟਾ ਜਿਹਾ ਨੂਰਮਹਿਲ ਨਹੀਂ ਇੰਨਾ ਵਧੀਆ ਲੱਗਦਾ ਜਿੱਦਾਂ ਬਹੁਤ ਵਧੀਆ।
ਅੱਜ ਇੱਥੇ ਪਹੁੰਚੇ ਹੋ, ਪੂਰਾ ਫਨ ਕਰ ਰਹੇ ਹੋ?
ਹਾਂ, ਸਹੀ ਆ।
ਪੂਰਾ ਫਨ ਕਰ ਰਹੇ ਹੋ?
ਹਾਂ, ਨਹੀਂ
ਲੱਗਦਾ ਹੈਗਾ ਵਾ। ਔਰ ਮੈਂ ਤਾਂ ਇਹ ਕਹੂੰਗਾ, ਤੁਸੀਂ ਹੁੱਬ ਮਾ ਕੇ ਇੱਥੇ ਪਹੁੰਚੋ ਔਰ ਤੁਸੀਂ ਜੁੜੇ ਰਹੋ। ਲੋ ਜੀ, ਜਿਹੜੇ ਆਪਣੇ ਦੁਬਈ ਮੇਲੇ 'ਚ ਅਸੀਂ ਪਹੁੰਚੇ ਹੈਗੇ ਆ, ਜਿੱਥੇ ਆਪਣੇ ਜਿਹੜੇ ਓਨਰ ਹੈਗੇ ਨੇ ਵਰਿੰਦਰ ਸਰ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਉਹ ਤੁਹਾਡੇ ਦਿਲ ਦਿਮਾਗ ਦੇ ਵਿੱਚ ਕਿਵੇਂ ਆਇਆ ਹੈਗਾ ਵਾ ਦੁਬਈ ਮੇਲਾ, ਔਰ ਪਹਿਲੇ ਵੀ ਇੱਥੇ ਮੇਲੇ ਲੱਗਦੇ ਰਹੇ ਹੈਗੇ ਨੇ, ਪਰ ਲੇਕਿਨ ਜਿਹੜਾ ਇਹ ਅਜੂਬਾ ਹੈਗਾ ਕੁਝ ਅਲੱਗ ਤਰ੍ਹਾਂ ਦਾ ਅਜੂਬਾ ਹੈਗਾ। ਹਾਂਜੀ ਵਰਿੰਦਰ ਸਰ ਜੀ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ, ਕੀ ਕਹਿਣਾ ਚਾਹੋਗੇ ਜੀ?
ਸਾਰਿਆਂ ਦਾ ਪਹਿਲੇ ਤਾਂ ਦਰਸ਼ਕਾਂ ਦਾ ਸਵਾਗਤ ਕਰਨਾ ਚਾਹੂੰਗਾ, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੂੰਗਾ। ਤੇ ਮੈਂ ਲੁਧਿਆਣਾ ਵਾਸੀਆਂ ਆਪਣੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਇੱਥੇ ਦੁਬਈ ਮੇਲਾ ਲੈ ਕੇ ਆਏ ਹਾਂ ਲੋਕਾਂ ਦੇ ਲਈ। ਜੇ ਲੋਕੀ ਦੁਬਈ ਨਹੀਂ ਜਾ ਸਕਦੇ, ਵੀਜ਼ਾ ਵਗੈਰਾ ਨਹੀਂ ਲੱਗਦਾ, ਉਹਨਾਂ ਦੇ ਲਈ ਅਸੀਂ ਇੱਥੇ Burj Khalifa, Alpha Tower, EDB hotel, Singapore ਦਾ Disney World, Universal Studio, London Bridge, ਅਸੀਂ ਸਾਰਾ ਕੁਝ ਇੱਕ ਸਾਰੀਆਂ ਚੀਜ਼ਾਂ ਇੱਕ ਜਗ੍ਹਾ ਦੇ ਉੱਤੇ ਇਕੱਠੀਆਂ ਕਰ ਦਿੱਤੀਆਂ। ਨਾਲ ਇੱਥੇ ਅਸੀਂ 20 ਸਾਲ ਬਾਅਦ ਅਪੋਲੋ ਸਰਕਸ ਲਗਾ ਰਹੇ ਹਾਂ, ਜਿਹਦੇ ਤੇ ਲੋਕਾਂ ਦਾ ਬਹੁਤ ਅੱਛਾ ਰੁਝਾਨ ਮਿਲ ਰਿਹਾ ਵਾ। ਤੇ ਮੈਂ ਹਰ ਇੱਕ ਭੈਣ ਭਰਾ ਨੂੰ ਆਪਣੇ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਇਸ ਮੇਲੇ ਦਾ ਵੱਧ ਤੋਂ ਵੱਧ ਆ ਕੇ ਆਨੰਦ ਮਾਣੋ। ਤੇ ਇਸ ਜਗ੍ਹਾ ਤੇ ਅਸੀਂ ਇੱਕ ਹੋਰ ਚੀਜ਼ ਵਿਆਹ ਵੈਸ਼ਨੋ ਦੇਵੀ ਦੀ ਯਾਤਰਾ ਲੈ ਕੇ ਆਏ ਹਾਂ। ਅਸੀਂ ਲੁਧਿਆਣੇ ਪਹਿਲੇ ਵੀ ਇੱਥੇ ਦੁਰਗਾ ਮਾਤਾ ਮੰਦਿਰ ਗਰਾਊਂਡ 'ਚ ਲਗਾਈ ਸੀ। ਇਹਦੇ 'ਚ ਅਸੀਂ ਉਹਦੇ ਹੋਰ ਵੀ ਕਈ ਅੱਛੇ ਦ੍ਰਿਸ਼, ਬਾਣਗੰਗਾ, ਭੈਰੋ ਘਾਟੀ ਤੇ ਹੋਰ ਵੀ ਬਹੁਤ ਨਵੀਆਂ ਚੀਜ਼ਾਂ ਲੈ ਕੇ ਆਏ ਹਾਂ। ਮਾਂ ਵੈਸ਼ਨੋ ਦੇਵੀ ਦੀ ਯਾਤਰਾ ਦੇ ਪੂਰੇ ਦ੍ਰਿਸ਼ ਇੱਥੇ ਦਿਖਾਏ ਗਏ ਨੇ, ਜਿਸ ਦੀ ਪ੍ਰਤੀਕਾ ਨੂੰ ਮੰਨਦੇ ਹੋਏ ਅਸੀਂ ਉਸ ਦਾ ਸਾਰੇ ਪਾਸੇ ਆਪਣਾ ਰੁਝਾਨ ਵਧਾਉਣਾ ਚਾਹੁੰਦੇ ਹਾਂ ਕਿ ਜੋ ਲੋਕੀ ਬਜ਼ੁਰਗ ਜੋ ਉੱਥੇ ਮਾਂ ਵੈਸ਼ਨੋ ਦੇਵੀ ਯਾਤਰਾ ਨਹੀਂ ਕਰਨ ਜਾ ਸਕਦੇ, ਉਹ ਇੱਥੇ ਆ ਕੇ ਉਸ ਦਾ ਆਨੰਦ ਮਾਣ ਸਕਦੇ ਨੇ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਇੱਥੇ ਆ ਕੇ ਉਸ ਚੀਜ਼ ਨੂੰ ਸਾਰਿਆਂ ਨੂੰ ਦਿਖਾਓ, ਜਿਸ ਨੂੰ ਕਿ ਬੱਚਿਆਂ ਨੂੰ ਸਾਰੀਆਂ ਚੀਜ਼ਾਂ ਬਾਰੇ ਪਤਾ ਵੀ ਲੱਗੇ। ਤੇ ਇਸ ਵਿੱਚ ਕੋਈ ਇਹਦੇ ਮਹਿੰਗੇ ਰੇਟ ਨਹੀਂ ਰੱਖੇ ਗਏ। ਵਿਦੇਸ਼ੀ ਝੂਲੇ ਲਿਆਏ ਗਏ ਨੇ, ਜਿਨ੍ਹਾਂ ਦਾ ਵੀ ਰੇਟ 30 ਰੁਪਏ, 50 ਰੁਪਏ ਦੇ ਵੱਡੇ ਝੂਲਿਆਂ ਦਾ ਵੀ ਰੇਟ ਬਹੁਤ ਘੱਟ 50 ਰੁਪਏ ਤੋਂ 70 ਰੁਪਏ ਰੱਖਿਆ ਗਿਆ ਹੈ। ਸਰਕਸ ਦਾ ਵੀ ਰੇਟ ਬਹੁਤ ਘੱਟ ਰੱਖਿਆ ਗਿਆ, 100 ਰੁਪਏ, 150 ਰੁਪਏ, 200 ਰੁਪਏ, ਜੋ ਕਿ ਆਮ ਲੋਕ ਲੈ ਸਕਦੇ ਨੇ। ਤੁਸੀਂ ਦੇਖਿਆ ਹੋਣਾ ਲੁਧਿਆਣੇ ਸ਼ਹਿਰ 'ਚ ਹੋਰ ਵੀ ਸਰਕਸਾਂ ਲੱਗਦੀਆਂ, ਜਿਨ੍ਹਾਂ ਦੀ ਟਿਕਟ 350 ਰੁਪਏ, 400 ਰੁਪਏ ਤੋਂ ਸ਼ੁਰੂ ਹੁੰਦੀ ਹੈ। ਤੇ ਪਰ ਅਸੀਂ ਲੋਕਾਂ ਲਈ ਵੱਡੀ ਮੇਨ ਅਪੋਲੋ ਸਰਕਸ ਜਿਹੜੀ 20 ਸਾਲ ਬਾਅਦ ਲੱਗੀ, ਜਿਸ ਦਾ ਨਾਮ ਹੈ ਤੇ ਹਰ ਇੱਕ ਲੋਕੀ ਜਾਣਦੇ ਨੇ ਅਪੋਲੋ ਸਰਕਸ ਨੂੰ, ਤੇ ਅਸੀਂ ਉਹ ਲੋਕਾਂ ਵਾਸਤੇ ਲੈ ਕੇ ਆਏ ਹਾਂ, ਉਹ ਵੀ ਬਹੁਤ ਘੱਟ ਰੇਟਾਂ ਉੱਤੇ, ਕਿ ਹਰ ਵਰਗ ਦਾ ਲੋਕ ਇਸ ਚੀਜ਼ ਦਾ ਆ ਕੇ ਆਨੰਦ ਮਾਣ ਸਕੇ ਤੇ ਅਸੀਂ ਹਰ ਵਰਗ ਦੇ ਲੋਕਾਂ ਦੇ ਪਰਿਵਾਰਾਂ ਦੇ ਨਾਲ ਜੁੜ ਸਕੀਏ। ਤੇ ਜਿੱਦਾਂ ਜਿੱਦਾਂ ਸਾਡੇ ਨਾਲ ਪਰਿਵਾਰ ਜੁੜਦੇ ਨੇ ਹਰ ਸਾਲ, ਅਸੀਂ ਹਰ ਸਾਲ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ।
ਤੇ ਲੋਕਾਂ ਨੂੰ ਇਸ ਸਾਲ ਵੀ ਇਹੀ ਅਪੀਲ ਕਰਨਗੇ, ਵੱਧ ਚੜ੍ਹ ਆ ਕੇ ਇਸ ਮੇਲੇ ਦਾ ਆਨੰਦ ਮਾਣੋ, ਕਿ ਜੋ ਕਿ ਪਿਛਲੀ ਵਾਰੀ ਸਾਨੂੰ ਕਮੈਂਟਾਂ ਦੇ ਵਿੱਚ ਸੁਣਨ ਨੂੰ ਮਿਲਿਆ ਕਿ ਅਸੀਂ ਦਰਸ਼ਨ ਨਹੀਂ ਕਰ ਸਕੇ, ਤੁਸੀਂ ਦੁਬਾਰਾ ਇਸ ਚੀਜ਼ ਨੂੰ ਲਗਾਓ। ਉਸ ਚੀਜ਼ ਨੂੰ ਲਗਾਉਂਦੇ ਹੋਏ ਅਸੀਂ ਤੇ ਲੁਧਿਆਣਾ ਸ਼ਹਿਰ ਵਾਸੀਆਂ ਲਈ ਦੁਬਾਰਾ ਸਾਰਾ ਕੁਝ ਲੈ ਕੇ ਆਏ ਹਾਂ, ਤਾਂ ਕਰਕੇ ਜੋ ਜਣੇ ਰਹਿ ਵੀ ਗਏ ਸੀ ਉਹ ਵੀ ਇਸ ਚੀਜ਼ ਦਾ ਆਨੰਦ ਮਾਣ ਸਕਣ।
ਵਰਿੰਦਰ ਸਰ, ਤੁਸੀਂ ਇਹ ਮੇਰੇ ਚੈਨਲ ਦੇ ਮੁਤਾਬਕ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਦੁਬਈ ਮੇਲਾ ਤੁਸੀਂ ਜਿਹੜਾ ਖੋਲ੍ਹਿਆ ਹੈਗਾ ਵਾ, ਔਰ ਤੁਹਾਡੇ ਦਿਲ ਦਿਮਾਗ ਦੇ ਵਿੱਚ ਕਿਵੇਂ ਆਇਆ ਔਰ ਇਹ ਕਿਹੜੀ ਜਗ੍ਹਾ ਦੇ ਉੱਤੇ ਖੋਲ੍ਹਿਆ, ਇਹ ਤੁਸੀਂ ਮੇਰੇ ਚੈਨਲ ਤੇ ਤੁਸੀਂ ਦੱਸ ਸਕਦੇ ਹੋ ਜੀ।
ਸਰ, ਮੈਂ ਦੁਬਈ ਗਿਆ ਸੀ ਘੁੰਮਣ ਤੇ ਲੋਕਾਂ ਨੂੰ ਮੈਨੂੰ ਦਿਮਾਗ 'ਚ ਆਇਆ ਕਿ ਇਹ ਆਈਡੀਆ ਅਸੀਂ ਇੱਥੇ ਲੁਧਿਆਣੇ ਲੈ ਕੇ ਜਾਣਾ। ਫਿਰ ਮੈਂ ਆਰਕੀਟੈਕਟ ਕੋਲ ਉਹਦੇ ਡੈਕਸ ਤਿਆਰ ਕਰਵਾਏ, ਫਿਰ ਇਹਨੂੰ ਸਾਰਾ ਇੱਥੇ ਬਿਲਡਅਪ ਕਰਵਾ ਕੇ ਇੱਥੇ ਪੂਰਾ ਮਾਡਲ ਉਹਦਾ ਰੈਡੀ ਕਰਵਾਇਆ। ਔਰ ਇਹ ਅਸੀਂ ਗਲਾਡਾ ਗਰਾਊਂਡ ਚੰਡੀਗੜ੍ਹ ਰੋਡ ਦੇ ਉੱਤੇ ਵਰਧਮਾਨ ਮਿਲ ਦੇ ਸਾਮਣੇ ਸ਼ਹਿਰ ਵਾਸੀਆਂ ਦੀ ਅਪਰੋਚ ਦੇ ਵਿੱਚ, ਕਿ ਜਿੱਥੇ ਲੋਕ ਪੈਦਲ ਵੀ ਪਹੁੰਚ ਸਕਣ, ਆਪਣੇ ਘਰ ਤੋਂ 10 ਮਿੰਟ ਦੀ ਦੂਰੀ ਤੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਉੱਤੇ ਮੇਲਾ ਲਗਾਇਆ ਹੈ, ਜਿਸ ਵਿੱਚ ਲੋਕੀ ਆਰਾਮ ਨਾਲ ਪਹੁੰਚ ਸਕਦੇ ਨੇ। ਇਸ ਮੇਲੇ ਦੀ ਸ਼ੁਰੂਆਤ 8 ਜੂਨ ਦਲਜੀਤ ਸਿੰਘ ਭੋਲਾ ਗਰੇਵਾਲ ਐਮਐਲਏ ਸਾਹਿਬ ਵੱਲੋਂ ਕਰਵਾਈ ਗਈ ਹੈ ਤੇ ਉਹਨਾਂ ਦੇ ਪੂਰੀ ਸਪੋਰਟ ਦੇ ਨਾਲ ਇਹ ਮੇਲਾ ਚੱਲਦਾ ਪਿਆ। ਉਹਨਾਂ ਵੱਲੋਂ ਇਸ ਮੇਲੇ ਦੀ ਸਫਾਈ ਵੀ ਕਰਵਾਈ ਜਾਂਦੀ ਹੈ ਤੇ ਸਿਕਿਉਰਿਟੀ ਦੇ ਵੀ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਨੇ, ਜਿਨ੍ਹਾਂ ਦਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਵੀ ਚੀਜ਼ ਹੈ ਕਿ ਇਹ ਮੇਲੇ ਦੀ ਜਿਹੜੀ ਟਾਈਮਿੰਗ ਹੈ, ਸ਼ਾਮ ਨੂੰ 6 ਵਜੇ ਤੋਂ ਰਾਤ ਨੂੰ 11 ਵਜੇ ਹੈ। ਇਸ ਮੇਲੇ 'ਚ ਪੂਰੇ ਸੀਸੀਟੀਵੀ ਲੱਗੇ ਹੋਏ ਨੇ, ਸਿਕਿਉਰਿਟੀ ਗਾਰਡਸ ਘੁੰਮਦੇ ਪਏ ਨੇ, ਜਿਸ ਵਿੱਚ ਕਿ ਪਬਲਿਕ ਨੂੰ ਕਿਸੇ ਵੀ ਚੀਜ਼ ਦੀ ਕੋਈ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਤੇ ਵੱਧ ਤੋਂ ਵੱਧ ਚੜ੍ਹ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣ ਸਕਦੇ ਨੇ।
ਲੋ ਜੀ, ਇਹ ਸੀ ਸਾਡੇ ਵਰਿੰਦਰ ਸਰ, ਜਿਹੜੇ ਇੱਥੇ ਦੇ ਓਨਰ ਹੈਗੇ ਨੇ। ਔਰ ਜਰਾ ਇਸ ਵੀਡੀਓ ਨੂੰ ਜਰਾ ਦੱਬ ਕੇ ਸ਼ੇਅਰ, ਲਾਈਕ, ਕਮੈਂਟਸ ਕਰਿਓ ਦੋਸਤੋ, ਜਿਹੜੇ ਅਮੇਜ਼ਿੰਗ ਟੀਵੀ ਨੂੰ ਦੇਖਦੇ ਪਏ ਹੈਗੇ ਨੇ। ਔਰ ਤੁਸੀਂ ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।